CCTV ਤਸਵੀਰਾਂ ਨੂੰ ਧਿਆਨ ਨਾਲ ਵੇਖੋ। ਇਸ ਦੇ ਵਿੱਚ ਨਜ਼ਰੀ ਆ ਰਿਹਾ ਹੈ ਕਿ ਕੁਝ ਆਦਮੀ ਇੱਕ ਪਲਾਟ ਦੇ ਕੋਲ ਆਉਂਦੇ ਨੇ ਤੇ ਇਸ ਪਲਾਟ ਦੀ ਕੰਧ ਨੂੰ ਢਾਹ ਕੇ ਚਲੇ ਜਾਂਦੇ ਨੇ ਤੇ ਨਾਲ ਹੀ ਪਲਾਸ ਦੇ ਨਾਲ ਸਕੂਲ ਦੇ CCTV ਕੈਮਰੇ ਵੀ ਇਹਨਾਂ ਵੱਲੋਂ ਤੋੜ ਦਿੱਤੇ ਗਏ ਨੇ, ਜੋ ਕਿ CCTV ਕੈਮਰੇ ਦੀ ਫੁਟੇਜ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ। ਤੇ ਸਕੂਲ ਦੇ ਅਧਿਕਾਰੀਆਂ ਵੱਲੋਂ ਪਲਾਟ ਦੀ ਕੰਧ ਨੂੰ ਵਾਰ-ਵਾਰ ਤੋੜਨ ਦੀ ਗੱਲ ਕਹੀ ਜਾ ਰਹੀ ਹੈ ਤੇ ਨਾਲ ਹੀ ਪੁਲਿਸ ਤੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਆਰੋਪੀਆਂ ਦੇ ਖਿਲਾਫ ਅਜੇ ਤੱਕ ਨਹੀਂ ਕੀਤੀ ਜਾ ਰਹੀ। ਮਾਮਲਾ ਅੰਮ੍ਰਿਤਸਰ ਦੇ ਸੁਲਤਾਨਵਿੰਡ ਥਾਣਾ ਇਲਾਕੇ ਦਾ ਹੈ, ਜਿੱਥੇ ਕਿ ਇੱਕ ਪਲਾਟ ਨੂੰ ਵਾਰ-ਵਾਰ ਤੋੜਨ ਦੀ ਸਕੂਲ ਦੇ ਚੇਅਰਮੈਨ ਵੱਲੋਂ ਗੱਲ ਕਹੀ ਜਾ ਰਹੀ ਹੈ ਅਤੇ 28 ਤਾਰੀਖ ਦੀ ਰਾਤ ਨੂੰ ਤਕਰੀਬਨ 1 ਵਜੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਘਟਨਾ ਇਹ ਵਾਪਰੀ 28 ਤਰੀਕ ਦੀ ਰਾਤ ਨੂੰ ਤਕਰੀਬਨ 1:40 ਤੇ ਕੁਛ ਵਿਅਕਤੀ ਆਏ ਆ। ਉਹਨਾਂ ਦੇ ਨਾਲ ਸਕੂਟਰੀ 'ਤੇ ਇੱਕ ਲੇਡੀ ਵੀ ਆਈ ਹੈ, ਜਿਹੜੀ ਉੱਥੋਂ ਲੰਘਦੀ ਨਜ਼ਰ ਆਈ ਹੈ, ਜਿਹੜੀ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ ਫੋਟੋਆਂ। ਉਹਨਾਂ ਨੇ ਰਾਤ ਨੂੰ 1:40 'ਤੇ ਸਭ ਤੋਂ ਪਹਿਲਾਂ ਆਣ ਕੇ ਮੇਰੇ ਸਕੂਲ ਦੇ ਕੈਮਰੇ ਭੰਨੇ, ਮੇਰੇ ਸਕੂਲ ਦੇ ਕੈਮਰੇ ਚੋਰੀ ਕੀਤੇ, ਭੰਨ ਤੋੜ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਤਾਰਾਂ ਕੱਟੀਆਂ। ਉਸ ਤੋਂ ਬਾਅਦ ਉਹਨਾਂ ਨੇ ਇਸ ਸਕੂਲ ਦੇ ਨਾਲ ਦੀ ਜਿਹੜੀ ਪਲਾਟ ਆ, ਜਿਹੜਾ ਕਿ ਮੈਡਮ ਸੁਮਨ ਸ਼ਰਮਾ ਦੇ ਨਾਂ 'ਤੇ ਰਜਿਸਟਰਡ ਹੈ, ਉਹਦੀ ਕੰਧ ਤੋੜੀ। ਕੰਧ ਤੋੜਨ ਤੋਂ ਬਾਅਦ ਅੰਦਰ ਉਹਦੇ ਐਂਟਰ ਹੋਏ ਆ। ਉਹਦੇ ਵਿੱਚ ਚੌਂਕੀਦਾਰ ਰਹਿ ਰਿਹਾ, ਪਰਿਵਾਰ ਰਹਿ ਰਿਹਾ ਹੈ ਅਤੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਉਹ ਜਿਹੜੇ ਆ ਭੱਜ ਗਏ ਆ।
ਤੋੜ ਭੰਨ ਕਰਨ ਦਾ, ਧਮਕੀਆਂ ਦੇਣ ਦਾ ਕਾਰਨ ਕੀ ਸਮਝਦੇ, ਕੀ ਗੱਲ ਹੈ ਪੂਰੀ?
ਕਾਰਨ ਇਹ ਵੀ ਇਹ ਜਿਹੜਾ ਪਲਾਟ ਅਸੀਂ 2015 ਦਾ ਪਰਚੇਸ ਕੀਤਾ ਹੋਇਆ ਮਮਤਾ ਕੋਲ, ਤੇ ਚੌਥੀ ਥਾਂ 'ਤੇ ਜਿਹੜਾ ਪਲਾਟ ਸਾਡੇ ਕੋਲ ਆਇਆ, ਕਲੋਨੀ ਇੱਥੇ ਬਣੀ ਹੈ 2002 ਦੀ ਅਤੇ ਪਲਾਟਾਂ ਦੀ ਅੱਗੇ ਸੇਲ 2005 'ਚ ਹੋਈ ਆ ਅਤੇ ਅਸੀਂ ਪਲਾਟ ਜਿਹੜਾ ਚੌਥੀ ਜਗ੍ਹਾ 'ਤੇ ਲਿਆ। ਅੱਜ 20 ਸਾਲਾਂ ਬਾਅਦ ਲੇਡੀ ਇੱਕ ਉੱਠ ਕੇ ਆਣ ਕੇ ਜਿਹੜੀ ਪੁਰਾਣੀ ਜ਼ਮੀਨਾਂ ਦੀ ਮਾਲਕ ਹੋਊਗੀ, ਉਹਦੇ ਕੋਲ ਰਾਹਾਂ ਦੇ ਵਿੱਚ 16 ਮਰਲੇ ਬੋਲਦੇ ਆ, ਉਹ ਜਬਰੀ ਜਿਹੜਾ ਸਾਡੇ ਪਲਾਟ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਜਿਹੜਾ ਕਿ ਗੈਰ ਕਾਨੂੰਨੀ ਹੈ। ਇਸ ਸੰਬੰਧੀ ਅਸੀਂ ਮਾਨਯੋਗ ਅਦਾਲਤ ਵਿੱਚ ਕੇਸ ਦਾਇਰ ਕੀਤਾ, ਸਾਰੇ ਪ੍ਰੂਫ ਐਵੀਡੈਂਸ ਆਪਣੇ ਵਿਖਾਏ ਅਤੇ ਮਾਨਯੋਗ ਅਦਾਲਤ ਨੇ ਸਾਡੇ ਪ੍ਰੂਫ ਸਾਰੇ ਵੇਂਹਦੇ ਹੋਏ ਵੈਰੀਫਾਈ ਕਰਕੇ ਸਾਡੇ ਹੱਕ 'ਚ ਸਟੇ ਆਰਡਰ ਜਾਰੀ ਕਰਤਾ ਹੈ। ਅਤੇ ਉਹ ਜਿਹੜੇ ਆ ਜਨਾਨੀ ਆ, ਉਹ ਕਹਿੰਦੀ ਆ ਵੀ ਮੈਂ ਨਾ ਕੋਰਟ ਨੂੰ ਮੰਨਦੀ ਹਾਂ, ਨਾ ਮੈਂ ਸਟੇ ਆਰਡਰਾਂ ਨੂੰ ਮੰਨਦੀ ਹਾਂ। ਇਹਨੇ ਪਹਿਲਾਂ ਵੀ ਇਹ ਕੰਧ ਢਾਈ ਸੀ ਇੱਕ ਵਾਰੀ, ਉਦੋਂ ਵੀ ਇਹ 'ਤੇ ਪਰਚਾ ਦਰਜ ਹੋਇਆ ਸੀ। ਉਸ ਤੋਂ ਬਾਅਦ ਇਹਨੇ ਫੇਰ ਕੰਧ ਢਾਈ, ਇਹ 'ਤੇ ਕੰਟੈਂਪਟ ਆਫ ਕੋਰਟ ਵੀ ਚੱਲਦੀ ਪਈ ਹੈ। ਹੁਣ ਫੇਰ ਅੱਜ 28 ਤਰੀਕ ਨੂੰ ਇਹਨੇ ਫੇਰ ਦੁਬਾਰਾ ਕੰਧ ਢਾਈ ਹੈ। ਅਸੀਂ ਬਹੁਤ ਸਾਰੀਆਂ ਐਪਲੀਕੇਸ਼ਨਾਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ, ਪਰ ਅਜੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੋਸ਼ੀਆਂ ਨੂੰ ਸ਼ੈਲਟਰ ਦੇ ਕੇ ਉਹਨਾਂ ਨੂੰ ਬਚਾਇਆ ਜਾ ਰਿਹਾ ਅਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜੇ ਮੇਰੇ ਸਕੂਲ ਦੇ ਕੈਮਰੇ ਤੋੜੇ ਆ, ਭੰਨ ਤੋੜ ਕੀਤੀ ਆ, ਚੌਂਕੀਦਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਉਹ 'ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਉੱਥੇ ਹੀ ਥਾਣਾ ਸੁਲਤਾਨਵਿੰਡ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਇੱਕ ਪਲਾਟ ਦੇ ਦੋ ਮਾਲਕ ਸਾਹਮਣੇ ਆਏ ਨੇ ਤੇ ਉਹਨਾਂ ਵੱਲੋਂ ਆਪੋ ਆਪਣੀ ਮਾਲਕੀ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਇਲਾਕੇ ਦੇ ਪਟਵਾਰੀ ਨੂੰ ਬੁਲਾ ਕੇ ਜਮ੍ਹਾਂਬੰਦੀ ਕਰਵਾਈ ਜਾਵੇਗੀ ਤੇ ਜਿਸ ਦਾ ਵੀ ਪਲਾਟ ਹੋਵੇਗਾ, ਉਸ ਨੂੰ ਉਸ ਦਾ ਬਣਦਾ ਹੱਕ ਦਿੱਤਾ ਜਾਏਗਾ ਤੇ ਗਲਤ ਵਿਅਕਤੀ ਖਿਲਾਫ ਮਾਮਲਾ ਦਰਜ ਕੀਤਾ ਜਾਏਗਾ।
ਇੱਥੇ ਇਹ ਜਗ੍ਹਾ ਦੇ ਉੱਤੇ ਇੱਕ ਪਲਾਟ ਦਾ ਪੁਰਾਣਾ ਵਿਵਾਦ ਆ ਜੋ ਚੱਲ ਰਿਹਾ, ਪਿਛਲੇ ਸਮੇਂ ਤੋਂ ਚੱਲ ਰਿਹਾ ਜੀ। ਦੋਵੇਂ ਧਿਰਾਂ ਜਿਹੜੀਆਂ ਵਾ ਨਾ, ਆਪੋ ਆਪਣਾ ਦਾਅਵਾ ਪੇਸ਼ ਕਰ ਰਹੀਆਂ। ਦੋਵੇਂ ਧਿਰਾਂ ਇਹ ਦਾਅਵਾ ਪੇਸ਼ ਕਰਦੀਆਂ ਕਿ ਇਹ ਜਿਹੜਾ ਪਲਾਟ ਆ ਮੇਰਾ ਵਾ। ਇੱਕ ਧਿਰ ਦਾਅਵਾ ਕਰਦੀ ਆ ਕਿ ਇਹ ਪਲਾਟ ਮੇਰਾ। ਇੱਕ ਧਿਰ ਦੀ ਮਾਲਕੀ ਮੁਤਾਬਕ ਜਮ੍ਹਾਂਬੰਦੀ 16 ਮਰਲੇ ਆ ਰਹੀ ਆ, ਇੱਕ ਧਿਰ ਦੀ ਮਾਲਕੀ ਮੁਤਾਬਕ ਜਮ੍ਹਾਂਬੰਦੀ 7 ਮਰਲੇ ਆ ਰਹੀ ਆ। ਇਹ ਪਲਾਟ ਆ, ਇਹ ਇੱਕ ਧਿਰ 583 ਦੇ ਦਾ ਮਾਲਕ ਆ, ਦੂਸਰੀ ਧਿਰ ਵੀ 583 ਦੀ ਮਾਲਕ ਹੈ 7 ਮਰਲੇ ਜਗ੍ਹਾ ਦੀ ਮੁਤਾਬਕ ਰਿਕਾਰਡ। ਹੁਣ ਇਹ ਜਿਹੜਾ ਵਿਵਾਦ ਆ ਪਲਾਟ ਦਾ ਪੁਰਾਣਾ ਚੱਲ ਰਿਹਾ, ਕਿਹੜੇ ਕਿਹੜੇ ਖਸਰੇ ਦੇ ਵਿੱਚ ਇਹ ਪਲਾਟ ਹੈ ਉਹ ਕਲੀਅਰ ਕਰਨਾ ਜ਼ਰੂਰੀ ਆ, ਜਿਹਦੇ ਵਾਸਤੇ ਨਿਸ਼ਾਨਦੇਹੀ ਕਰਾਉਣੀ ਜ਼ਰੂਰੀ ਆ। ਇਹਨਾਂ ਨੂੰ ਇਹੋ ਹੀ ਅਸੀਂ ਮੌਕੇ ਤੇ ਆ ਕੇ ਡੀਐਸਪੀ ਸਾਹਿਬ ਨੇ ਵੀ ਕਿਹਾ ਕਿ ਆਪਾਂ ਇਹਦੀ ਨਿਸ਼ਾਨਦੇਹੀ ਕਰਵਾ ਕੇ ਜਿਹੜੇ ਵੀ ਬੰਦੇ ਨੇ ਜਿਹਦਾ ਵੀ ਪਲਾਟ ਹੋਇਆ, ਉਹ ਜਿਹਨੇ ਵੀ ਉਹ ਪਲਾਟ ਆਇਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਫਿਲਹਾਲ ਮਾਲਕੀ ਤਸਦੀਕ ਕਰਨੀ ਜਿਹੜੀ ਉਹ ਬਕਾਇਆ।
Bureau report, Jagbani TV.